ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ, ਇਹ ਇਕੱਲਾ ਹੀ ਇਹੋ ਜਿਹਾ, ਬਾਕੀ ਸਾਰੇ ਅਫਸਰ ਚੰਗੇ ਆ।
ਕਿ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਤਰੀਕੇ ਬਦਲਾ ਬਦਲਾ ਜਾਵੇ ਜਾਂ ਹੋਰ ਕੀਤਾ ਜਾਵੇ।
ਯਾਰ ਮੈਂ ਨਾ ਮੈਂ ਐਮਐਲਏ, ਮੇਰੇ ਤੋਂ ਬਾਅਦ ਹੋਰ ਕਿਹਨੇ ਪਹੁੰਚਾ ਦੇਣੀ ਉੱਤੇ? ਮੈਂ ਆਪ ਖੁਦ ਜਾਂਦਾ ਰਿਹਾ ਲੈ ਕੇ, ਸਾਡੇ ਚਿੱਠੀਆਂ ਦਿੱਤੀਆਂ। ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੀ ਹੁੰਦੀ ਹੈ ਨਾ, ਉੱਥੇ ਕੁਐਸਚਨ ਚੁੱਕੇ ਗਏ ਆ। ਇਹ ਐਸੀ ਫਿਰਕੀ ਘਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ। ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਹੈ ਨਹੀਂ, ਹੁਣ ਇਹ ਨਵਾਂ ਆਇਆ, ਹਿੰਦੁਸਤਾਨ ਇਹ ਤੋਂ ਬਿਨਾਂ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲ ਸਕਦਾ। ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜ੍ਹੇ ਚਿਰ, ਉਸ ਤੋਂ ਬਾਅਦ ਪੰਜਾਬ ਮਰ ਜਾਊਗਾ।
ਐਮਐਲਏ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ, ਕਿਹਦੇ ਵੱਲੋਂ ਤੁਹਾਨੂੰ ਵੀਡੀਓ ਡਿਲੀਟ ਕਰਨਾ ਹੈ?
ਯਾਰ ਸਾਰੇ ਜਿਸ ਤਰ੍ਹਾਂ ਹੁਣ ਸਰਕਾਰ ਆ, ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ? ਸੜੇ ਬੋਲਦੇ ਆ। ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ? ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ। ਇਹ ਫਿਰ ਚੰਗੇ ਆ, ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਇਹ ਤੇ ਰੌਲਾ ਪਾ ਹੀ ਸਕਦਾ, ਤੇ ਜਦੋਂ ਉੱਤੇ ਕੋਈ ਸੁਣੂਗਾ ਤੇ ਅਸੀਂ ਤਾਂ ਹੀ ਕੰਮ ਕਰਾ ਸਕਦੇ ਆ ਨਾ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ, ਹਲਕਾ ਬਚਾਓ। ਅੱਜ ਇਹ ਮੈਨੂੰ ਪੁੱਛਣਗੇ ਸਵਾਲ ਦੋ ਸਾਲਾਂ ਡੇਢ ਸਾਲ ਬਾਅਦ ਵੀ ਤੂੰ ਕੀ ਕਰਤਾ ਸੀ, ਤੇ ਮੈਂ ਤਾਂ ਕਹਿ ਹੀ ਸਕਦਾ ਨਾ ਉੱਤੇ ਜਾ ਕੇ, ਤੇ ਜੋ ਉੱਤੇ ਕੋਈ ਸੁਣੂ ਨਾ ਤੇ ਮੈਂ ਕੀ ਕਰ ਸਕਦਾ?
ਸਰ, ਅਫਸਰਸ਼ਾਹੀ ਭਾਰੂ ਹੈਗੀ।
ਅਫਸਰ ਜਾਈ ਨਹੀਂ, ਕ੍ਰਿਸ਼ਨ ਕੁਮਾਰੀ ਭਾਰੂਗਾ ਸਾਰਿਆਂ ਦੇ, ਹੋਰ ਕੋਈ ਅਫਸਰ ਦੀ ਲੋੜ ਨਹੀਂ।